ਗਮਦੂਰ ਸਿੰਘ ਜੀ ਬੋਲਣ। ਤੁਹਾਨੂੰ ਪਤਾ ਹੈ, ਜਿਵੇਂ ਕਿਸਾਨੀ ਮੋਰਚੇ ਤੇ ਇਸ ਪੁਲਿਸ ਨੇ ਗੁੰਡਾਗਰਦੀ ਕੀਤੀ, ਉਹਦੇ ਨਾਲ ਹੀ ਇਹ ਸਰਕਾਰ ਨੇ ਇਹ ਪੁਲਿਸ ਨੂੰ ਇੰਨੀਆਂ ਖੁੱਲ੍ਹਾਂ ਦਿੱਤੀਆਂ ਕਿ ਉਹ ਆਪਦੇ ਆਪ 'ਚ ਗੁੰਡਿਆਂ ਦਾ ਰੂਪ ਧਾਰਨ ਕਰ ਚੁੱਕੇ ਨੇ। ਉਹਨੂੰ ਪਤਾ ਹੀ ਨਹੀਂ ਲੱਗਾ ਲੱਗ ਰਿਹਾ ਕਿ ਜਿਹੜੀਆਂ ਖੁੱਲ੍ਹਾਂ ਬੇਅੰਤ ਸਿੰਘ ਵੇਲੇ ਦਿੱਤੀਆਂ ਸੀਗੀਆਂ, ਉਹੀ ਖੁੱਲ੍ਹਾਂ ਭਗਵੰਤ ਮਾਨ ਦੇ ਰਿਹਾ ਹੈ। ਹਾਲਾਤ ਇੱਥੇ ਤੱਕ ਬਾਗੇ, ਕਿਸੇ ਨੂੰ ਘਟਨਾ ਦਾ ਪਤਾ ਹੀ ਹੈ, ਪਟਿਆਲੇ ਫੌਜ ਦੇ ਕਰਨਲ ਤੱਕ ਨੂੰ ਉਹਨਾਂ ਨੇ ਬਖਸ਼ਿਆ ਨਹੀਂ, ਉੱਥੇ ਬੁਰਸ਼ਾਗਰਦੀ ਕੀਤੀ ਤੇ ਉਹਨੂੰ ਕੁੱਟਿਆ ਗਿਆ। ਜਦੋਂ ਇਹਨੇ ਦੱਸਿਆ ਕਿ ਮੈਂ ਕਰਨਲ ਹਾਂ, ਇਹਨੂੰ ਕਿਸੇ ਕਰਨਲ ਦੀ ਪਰਵਾਹ ਨਹੀਂ ਸਮਝੀ, ਕਹੇ ਸਾਨੂੰ ਪਰਵਾਹ ਨਹੀਂ। ਤੇ ਉਧਰ ਫਿਰ ਸਾਬਕਾ ਫੌਜੀਆਂ ਨੇ ਮੋਰਚਾ ਸਾਂਭਿਆ ਹੋਇਆ ਹੈ ਤੇ ਸਾਡੇ ਕੋਲੇ ਅੱਜ ਬੀਬਾ ਜਸਵਿੰਦਰ ਕੌਰ ਬਾਠ, ਕਰਨਲ ਸਾਹਿਬ ਦੇ ਪਤਨੀ ਨੇ, ਉਹ ਇਸ ਘਟਨਾ ਬਾਰੇ ਇਹਨਾਂ ਨੂੰ ਅਸੀਂ ਇੱਕ ਗੱਲ ਕਲੀਅਰ ਕਰ ਦੇਣਾ ਚਾਹੁੰਦੇ ਹਾਂ ਕਿ ਅਸੀਂ ਸਾਰੀਆਂ ਕਿਸਾਨ ਜਥੇਬੰਦੀਆਂ ਇਹਨਾਂ ਦੀ ਪਿੱਠ ਤੇ ਖੜੇ ਹਾਂ। ਜਦੋਂ ਵੀ ਕੋਈ ਇਹਨਾਂ ਨੂੰ ਲੋੜ ਹੋਊ, ਅਸੀਂ ਪਹਿਲੇ ਬੋਲ ਇਹਨਾਂ ਕੋਲੇ ਆਵਾਂਗੇ। ਸਾਡੇ ਢਾਈ ਤਿੰਨ ਸੌ ਜਿਹੜੇ ਆਗੂ ਫੜੇ ਹੋਏ ਨੇ, ਅਸੀਂ ਅਜੇ ਤੇ ਲੱਗੇ ਹਾਂ ਤੇ ਜਦੋਂ ਮਰਜ਼ੀ ਸਾਨੂੰ ਬੁਲਾਉਣ, ਅਸੀਂ ਇਹਨਾਂ ਦਾ ਮੋਰਚਾ ਵੀ ਟੁੱਟਣ ਨਹੀਂ ਦੇਣਾ। ਮੈਂ ਹੁਣ ਬੇਨਤੀ ਕਰੂੰ ਬੀਬਾ ਜਸਵਿੰਦਰ ਕੌਰ ਬਾਠ ਨੂੰ ਕਿ ਉਹ ਪੂਰੀ ਘਟਨਾ, ਪੂਰੀ ਗੱਲਬਾਤ ਦੱਸਣ। ਜਸਵਿੰਦਰ ਕੌਰ ਬਾਠ।
ਕਿਸਾਨਾਂ ਮਜ਼ਦੂਰਾਂ ਦੇ ਡੰਡੇ ਬਰ੍ਹਾਉਣ ਵਾਲੀ ਪੰਜਾਬ ਦੀ ਬੁੱਚੜ ਪੁਲਿਸ ਮੁਰਦਾਬਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਤੁਸੀਂ ਆਪਣੀ ਇੱਕ ਕਿਸਾਨਾਂ ਦੀ ਲੜਾਈ ਲੜ ਰਹੇ ਹੋ, ਮੈਂ ਇੱਕ ਦੇਸ਼ ਦੀ ਖਾਲੀ ਇੱਕ ਫੌਜੀ ਦੀ ਬੀਬੀ ਨਹੀਂ, ਬਟ ਮੈਂ ਇੱਕ ਦੇਸ਼ ਦੀ ਕਹਿੰਦੇ ਇੱਕ ਨਾਗਰਿਕ ਵੀ ਹਾਂ, ਮਾਂ ਵੀ ਹਾਂ, ਇੱਕ ਕਿਸੇ ਦੀ ਘਰ ਦੀ ਨੂੰਹ ਹਾਂ, ਕਿਸੇ ਦੀ ਬੇਟੀ ਹਾਂ ਤੇ ਕਿਸੇ ਦੀ ਭੈਣ ਹਾਂ। ਜੋ ਮੇਰੇ ਨਾਲ, ਮੇਰੀ ਫੈਮਿਲੀ ਨਾਲ ਘਟਨਾ ਹੋਈ, ਉਹ ਕਿਸੇ ਨਾਲ ਵੀ ਨਹੀਂ ਹੋਣੀ ਚਾਹੀਦੀ। ਇਹ ਨਹੀਂ ਹੈ ਕਿ ਉਹ ਕਰਨਲ ਹੈ ਤੇ ਨਹੀਂ ਹੋਣੀ ਚਾਹੀਦੀ। ਤੁਸੀਂ ਕੁਝ ਵੀਡੀਓਜ਼ ਦੇਖੀ ਹੋਏਗੀ ਜਿਸ ਵਿੱਚ ਮੈਂ ਕਿਹਾ ਹੈ ਕਿ ਖਾਲੀ ਕਰਨਲ ਹੈ ਤੇ ਤੁਸੀਂ ਕੁੱਟ ਨਹੀਂ ਸਕਦੇ ਤਾਂ ਜਨਤਾ ਤੇ ਕੁੱਟੋਗੇ? ਇਦਾਂ ਨਹੀਂ ਹੈ ਕਿ ਕਰਨਲ ਨੂੰ ਕੁੱਟ ਸਕਦੇ ਨਹੀਂ ਹੈ ਤੇ ਜਨਤਾ ਨੂੰ ਕੁੱਟ ਸਕਦੇ ਨੇ। ਸਾਡੇ ਪੰਜਾਬ ਦਾ ਮਾਹੌਲ ਸ਼ਾਇਦ ਹਰ ਇੱਕ ਨਾਗਰਿਕ ਦੁਖੀ ਹੈ ਪੰਜਾਬ ਪੁਲਿਸ ਤੋਂ, ਕਿਉਂਕਿ ਪੰਜਾਬ ਪੁਲਿਸ ਵਰਦੀ ਦੀ ਗੁੰਡੀ ਗੁੰਡਾ ਬਣੀ ਹੋਈ ਹੈ। ਉਹਨਾਂ ਦਾ ਕੰਮ ਖਾਲੀ ਗੁੰਡਾਗਰਦੀ ਕਰਨ ਦਾ। ਸਰਕਾਰ ਨੇ ਇਹਨਾਂ ਨੂੰ ਇੰਨੀ ਛੂਟ ਦਿੱਤੀ ਹੈ ਕਿ ਇਹ ਪਬਲਿਕ ਨੂੰ ਪਬਲਿਕ ਨਹੀਂ ਸਮਝਦੇ। ਅੱਜ ਸਾਡੇ ਵਿੱਚੋਂ ਕੋਈ ਵੀ ਕਿ ਜਾ ਕੇ ਇੱਕ ਪੁਲਿਸ ਸਟੇਸ਼ਨ ਆਪਣੀ ਕੰਪਲੇਨ ਰੱਖਣ ਤੋਂ ਪਹਿਲੇ ਦਸ ਵਾਰ ਸੋਚਦਾ ਹੈ। ਕਿਉਂ? ਕਿਉਂਕਿ ਉਸਨੂੰ ਪਤਾ ਹੈ ਸਾਨੂੰ ਕੋਈ ਜਸਟਿਸ ਨਹੀਂ ਮਿਲੇਗਾ, ਉਲਟਾ ਆਪਾਂ ਕੁੱਟ ਖਾ ਕੇ ਆਵਾਂਗੇ ਜਾਂ ਫਿਰ ਅਸੀਂ ਕੋਰਟ ਕਚਹਿਰੀਆਂ ਘੁੰਮਦੇ ਰਵਾਂਗੇ। ਜਸਟਿਸ ਦਾ ਨਾਮ ਤੇ ਪੰਜਾਬ ਦੇ ਅੰਦਰ ਹੈ ਹੀ ਨਹੀਂ ਹੈ ਕਿ ਕਿਸੇ ਨੂੰ ਇਨਸਾਫ ਮਿਲੇ। ਮੇਰੇ ਹਸਬੰਡ ਦਿੱਲੀ ਤੋਂ ਦਿੱਲੀ ਰਹਿੰਦੇ ਨੇ, ਆਰਮੀ ਚ ਹੈਗੇ ਨੇ। ਮੈਂ ਇੱਥੇ ਮੇਰੇ ਸੱਸ ਸਹੁਰੇ ਜਿਹੜੇ ਪਚਾਸੀ ਪਲੱਸ ਹਨ, ਉਹ ਓਲਡ ਹਨ ਤੇ ਮੈਂ ਉਹਨਾਂ ਨਾਲ ਇੱਥੇ ਰਹਿੰਦੀ ਹਾਂ। ਮੈਂ ਆਪਣੀ ਇੱਕ ਕੰਪਨੀ ਚਲਾਉਂਦੀ ਹਾਂ ਜਿੱਥੇ ਮੈਂ ਸਵੇਰੇ ਦਸ ਵਜੇ ਜਾਂਦੀ ਹਾਂ, ਅੱਠ ਵਜੇ ਘਰ ਆਉਂਦੀ ਹਾਂ। ਮੇਰਾ ਬੇਟਾ ਮੇਰੇ ਨਾਲ ਕੰਮ ਕਰਦਾ। ਮੇਰੇ ਹਸਬੰਡ ਦਿੱਲੀ ਤੋਂ ਸਾਢੇ ਛੇ ਡਿਊਟੀ ਖਤਮ ਕਰਕੇ ਪਟਿਆਲੇ ਲਈ ਨਿਕਲੇ ਕਿ ਅਗਲੇ ਦਿਨ ਹੋਲੀ ਸੀ ਕਿ ਮੈਂ ਆਪਣੇ ਤਿਉਹਾਰ ਘਰ ਦੇ ਪਰਿਵਾਰ ਨਾਲ ਮਨਾਵਾਂ, ਕਿਉਂਕਿ ਤਿਉਹਾਰ ਹੀ ਹੈ ਜਿਸ ਵਿੱਚ ਉਹ ਆ ਸਕਦੇ ਨੇ, ਇਹਨਾਂ ਨੂੰ ਇੰਨੀ ਛੁੱਟੀ ਨਹੀਂ ਮਿਲਦੀ। ਤੇ ਉਹ ਡੈਪੂਟੇਸ਼ਨ ਤੇ ਹਨ ਕੈਬਨਿਟ ਤੇ, ਉਹਨਾਂ ਨੂੰ ਛੁੱਟੀ ਲੈ ਕੇ ਉਹ ਇੱਥੇ ਜਦੋਂ ਆਏ ਆ ਰਹੇ ਸੀ, ਰਾਤੀ ਬਾਰਾਂ ਵੱਜ ਕੇ ਵੀਹ ਮਿੰਟ 'ਚ ਉਹਨਾਂ ਨੇ ਮੈਨੂੰ ਕਾਲ ਕੀਤਾ ਕਿ ਬੇਬੀ ਮੈਂ ਪਹੁੰਚ ਗਿਆ ਪਟਿਆਲੇ ਤੇ ਅੰਗਦ ਨੂੰ ਭੁੱਖ ਲੱਗੀ ਹੋਈ ਹੈ, ਮੁੰਡਿਆਂ ਨੂੰ ਬੋਲਿਓ ਕੁਝ ਬਣਾ ਦੇ। ਮੈਂ ਕਿਹਾ ਮੁੰਡੇ ਸਾਰੇ ਸੁੱਤੇ ਪਏ ਤੇ ਤੁਸੀਂ ਕੁਝ ਖਾ ਕੇ ਹੀ ਆ ਜਾਓ, ਕਿ ਮੈਂ ਰਾਤੀ ਸਾਢੇ ਬਾਰਾਂ ਵਜੇ ਕੌਣ ਉੱਠ ਕੇ ਬਣਾਏਗਾ। ਤੇ ਕਹਿੰਦੇ ਠੀਕ ਹੈ, ਮੈਨੂੰ ਤੇ ਭੁੱਖ ਨਹੀਂ ਲੱਗੀ ਹੋਈ, ਬੇਟੇ ਨੇ ਖਾਣਾ ਹੈ। ਇਹ ਢਾਬੇ ਪਹੁੰਚੇ ਹਰਬੰਸ ਢਾਬਾ, ਕਿਉਂਕਿ ਸਾਡੇ ਘਰ ਦੇ ਕੈਂਟ ਦੇ ਬਿਲਕੁਲ ਨਾਲ ਹੈ। ਉੱਥੇ ਉਹਨਾਂ ਨੇ ਮੈਗੀ ਆਰਡਰ ਕੀਤੀ ਤੇ ਪੁੱਠੇ ਪਾਸੋਂ ਇੱਕ ਪੁਲਿਸ ਦੀ ਗੱਡੀ ਆਂਦੀ ਹੈ ਤੇ ਦੋ, ਇੱਕ ਸਕਾਰਪੀਓ ਐਨ ਹੋਰ ਇੱਕ ਫੋਰਚੂਨਰ ਆਂਦੀ ਹੈ, ਜਿਸ ਵਿੱਚ ਬਾਰਾਂ ਤੇਰਾਂ ਪੁਲਿਸ ਵਾਲੇ ਭਰੇ ਹੋਏ ਸੀਗੇ। ਉਹ ਗਾਲਾਂ ਕੱਢਦੇ ਹੋਏ ਆਏ ਕਿ ਗੱਡੀਆਂ ਸਾਈਡ 'ਚ ਕਰੋ, ਗੱਡੀਆਂ ਸਾਈਡ 'ਚ ਕਰੋ, ਅਸੀਂ ਲਗਾਣੀ ਹੈ, ਸਾਡੀ ਗੱਡੀ ਲੱਗੇਗੀ। ਇਹ ਚਾਰੋਂ ਪੁਲਿਸ ਵਾਲੇ ਜਿਹੜੇ ਇਸ ਘਟਨਾ ਤੇ ਉਹਨਾਂ ਨੇ ਐਕਸ਼ਨ ਕੀਤਾ ਹੈ, ਉਹ ਚਾਰੋਂ ਇਸ ਏਰੀਆ ਦੇ ਇੰਚਾਰਜ ਨਹੀਂ ਹੈ। ਉਹ ਘੁੰਮਦੇ ਫਿਰਦੇ ਇੱਥੇ ਖਾਂਦੇ ਪੀਂਦੇ ਆਏ, ਖਾਣਾ ਖਾਣ ਲਈ ਫ੍ਰੀ ਢਾਬਿਆਂ 'ਚ, ਤੁਹਾਨੂੰ ਪਤਾ ਹੀ ਹੈ ਪੁਲਿਸ ਵਾਲਿਆਂ ਨਾਲ ਫ੍ਰੀ ਖਾਣਾ ਖਾਣ ਦੀ ਆਦਤ ਹੁੰਦੀ ਹੈ। ਉੱਥੇ ਆਏ, ਇਹਨਾਂ ਨੇ ਕਰਨਲ ਸਾਹਿਬ ਨੂੰ ਗਾਲ ਕੱਢੀ, ਮਾਂ ਭੈਣ ਦੀ ਗਾਲ ਕੱਢੀ, ਜਿਹੜੀ ਮੈਂ ਨਹੀਂ ਕਹਿਣਾ ਚਾਹੂੰਗੀ। ਉਹ ਮਾਂ ਭੈਣ ਦੀ ਗਾਲ ਕੱਢਦੇ ਹੋਏ ਉਹਨਾਂ ਨੇ ਕਰਨਲ ਸਾਹਿਬ ਨੇ ਕਿਹਾ ਕਿ ਤੁਸੀਂ ਮੈਨੂੰ ਗੱਡੀ ਸਾਈਡ ਕਰਨ ਕਹਿ ਸਕਦੇ ਹੋ, ਬਟ ਗਾਲ ਨਾ ਕੱਢੋ। ਗਾਲ ਕੱਢਣ ਦਾ ਕੀ ਮਤਲਬ ਹੈ? ਅਜੇ ਕਰਨਲ ਸਾਹਿਬ ਹਰਜਿੰਦਰ ਢਿੱਲੋਂ ਇੰਸਪੈਕਟਰ ਉਸ ਨਾਲ ਗੱਲ ਕਰ ਰਹੇ ਸੀ, ਇੱਥੋਂ ਰੋਨੀ ਆਇਆ ਤੇ ਉਸ ਨੂੰ ਕਹਿੰਦਾ ਤੇਰੀ ਮੈਂ ਕੱਢਦਾ, ਤੇ ਉਹਨਾਂ ਦੇ ਮੁੱਕਾ ਮਾਰਿਆ ਨੱਕ 'ਚ ਤੇ ਕਰਨਲ ਸਾਹਿਬ ਬੋਨਟ ਦੇ ਉੱਪਰ ਡਿੱਗੇ, ਬੋਨਟ ਤੋਂ ਥੱਲੇ ਡਿੱਗ ਗਏ, ਉਹਨਾਂ ਦਾ ਹੱਥ ਟੁੱਟ ਗਿਆ ਔਰ ਉਹਨਾਂ ਨੂੰ ਸਿਰ ਤੇ ਚੋਟ ਆਈ, ਜਿਸ ਦੀ ਵਜ੍ਹਾ ਨਾਲ ਇੱਥੇ ਮਾਰਨ ਦੀ ਵਜ੍ਹਾ ਨਾਲ ਉਹ ਬੇਹੋਸ਼ ਹੋ ਗਏ। ਮੇਰੇ ਬੇਟੇ ਨੇ ਦੇਖਿਆ ਕਿ ਫਾਦਰ ਥੱਲੇ ਗਿਰ ਗਏ ਤੇ ਉਸ ਨੂੰ ਉਹ ਰੋਨੀ ਤੇ ਦੋ ਹਰਜਿੰਦਰ ਢਿੱਲੋਂ ਤੇ ਬੋਪਰਾ ਕਿੱਕ ਮਾਰਨ ਲੱਗ ਗਏ ਔਰ ਬਾਕਸਿੰਗ ਮਾਰਨ ਲੱਗ ਗਏ। ਤਾਂ ਮੇਰਾ ਬੇਟਾ ਪਿਆ ਹੋਏ ਉਹਨਾਂ ਨੂੰ ਧੱਕਾ ਮਾਰਿਆ। ਕੋਈ ਵੀ ਪੁੱਤਰ ਪਿਓ ਨੂੰ ਕੁੱਟਦੇ ਦੇਖ ਕੇ ਕਿ ਉਸ ਕਿਸੇ ਨੂੰ ਧੱਕਾ ਨਹੀਂ ਮਾਰੇਗਾ?
ਤੇ ਇਹਨਾਂ ਨੇ ਧੱਕਾ ਮਾਰਿਆ ਤੇ ਮੇਰੇ ਬੇਟੇ ਨੇ ਉਸ ਨੂੰ ਪਾਪਾ ਨੂੰ ਉਠਾਉਣ ਦੀ ਕੋਸ਼ਿਸ਼ ਕੀਤੀ। ਤੁਸੀਂ ਵੀਡੀਓ 'ਚ ਵੀ ਦੇਖਿਆ ਹੋਣਾ, ਉਠਾਉਣ ਦੀ ਕੋਸ਼ਿਸ਼ ਕੀਤੀ ਔਰ ਉਹਨਾਂ ਨੂੰ ਗੱਡੀ 'ਚ ਪਾਇਆ ਬਹੁਤ ਔਖੇ ਤਰੀਕੇ ਨਾਲ। ਜਿੱਥੇ ਇਹ ਉਸ ਨੂੰ ਕੁੱਟਦੇ ਜਾ ਰਹੇ ਸੀ, ਉਹ ਫੇਰ ਵੀ ਆਪਣੇ ਪਿਓ ਨੂੰ ਬਚਾਉਣ ਲਈ ਅੰਦਰ ਪਾਇਆ। ਇਹਨਾਂ ਨੇ ਬੋਪਾ ਰਾਏ ਨੇ ਗੱਡੀ ਤੋਂ ਬੋਲਿਆ, ਡੰਡੇ ਤੇ ਡਾਂਗਾ ਲੈ ਆਓ, ਤੇ ਆਪਣੀ ਗਨ ਪਾਈ ਹੋਈ ਸੀ ਤੇ ਗਨ ਕੱਢ ਕੇ ਦਿਖਾਣ ਲੱਗ ਗਿਆ। ਹੋਰ ਉਸਨੇ ਡੰਡਿਆਂ ਨਾਲ ਮੇਰੇ ਬੇਟੇ ਨੂੰ ਕੋਨੇ 'ਚ ਲਿਜਾ ਕੇ ਇਹਨਾਂ ਨੇ ਸਾਰਿਆਂ ਨੇ ਇੰਨਾ ਕੁੱਟਿਆ, ਇੱਕ ਬੱਚੇ ਨੂੰ, ਤੇਈ ਸਾਲ ਦੇ ਬੱਚੇ ਨੂੰ ਬਾਰਾਂ ਬੰਦੇ ਕੁੱਟ ਰਹੇ ਸੀ ਡੰਡਿਆਂ ਨਾਲ। ਜਿਹੜੀ ਪਬਲਿਕ ਜਾ ਰਹੀ ਸੀ ਬਚਾਉਣ ਲਈ, ਉਹਨਾਂ ਨੂੰ ਚੰਡ ਮਾਰ ਕੇ ਭਜਾ ਰਹੇ ਸੀ ਔਰ ਢਾਬੇ ਵਾਲੇ ਨੂੰ ਡੰਡੇ ਮਾਰ ਕੇ ਕਿਹਾ ਲਾਈਟਾਂ ਬੰਦ ਕਰ ਤੇ ਹੁਣ ਅਸੀਂ ਇਹਨਾਂ ਦੀ ਅਫਸਰੀ ਕੱਢਦੇ ਹਾਂ। ਮੇਰੇ ਪਤੀ ਹਸਬੈਂਡ ਜਿਹੜੇ ਬੇਹੋਸ਼ ਹਾਲਤ ਤੇ ਪਏ ਸੀ, ਉਹ ਗੱਡੀ ਤੋਂ ਕਿਸੇ ਤਰੀਕੇ ਨਾਲ ਨਿਕਲੇ ਫੇਰ ਕਿ ਬੱਚੇ ਨੂੰ ਬਚਾਵਾਂ। ਉਹਨਾਂ ਨੂੰ ਵੀ ਉਹਨਾਂ ਨੇ ਡੰਡਾ ਮਾਰ ਕੇ ਉਹ ਮੋਟਰ ਬਾਈਕ ਦੇ ਉੱਪਰ ਫੇਰ ਗਿਰ ਗਏ। ਫੇਰ ਮੇਰੇ ਬੇਟੇ ਨੇ ਉਹਨਾਂ ਨੂੰ ਉਠਾ ਕੇ ਗੱਡੀ 'ਚ ਫੇਰ ਪਾਇਆ ਕੁੱਟ ਖਾਂਦੇ ਹੋਏ, ਔਰ ਫਿਰ ਇਸਨੇ ਹੱਥ ਜੋੜ ਕੇ ਕਿਹਾ, ਤੁਸੀਂ ਮੈਨੂੰ ਜੋ ਜਿੰਨਾ ਮਾਰਨਾ ਮਾਰ ਲਓ, ਮਗਰ ਮੇਰੇ ਫਾਦਰ ਨੂੰ ਕੁਛ ਨਾ ਮਾਰੋ ਕਿਉਂਕਿ ਉਹ ਬੇਹੋਸ਼ ਹੋ ਗਏ, ਨਾ ਕਰੋ। ਮੇਰੇ ਹਸਬੈਂਡ ਨੇ ਹਰਜਿੰਦਰ ਢਿੱਲੋਂ ਨੂੰ ਦੱਸਿਆ, I card ਵੀ ਦਿਖਾਇਆ, ਮੈਂ ਫੌਜੀ ਹਾਂ, ਮੈਂ ਆਰਮੀ ਦਾ ਕਰਨਲ ਹਾਂ ਤੇ ਇਦਾਂ ਦੀ ਬਦਸਲੂਕੀ ਨਾ ਕਰ। ਉਸਨੇ ਉਹ ਕਾਰਡ ਸਰ ਦੇ ਹੱਥ ਤੋਂ ਖਿੱਚਿਆ, ਉਹਨਾਂ ਦਾ ਮੋਬਾਈਲ, ਉਹਨਾਂ ਨੂੰ ਬਾਕਸ, ਤੁਸੀਂ ਦੇਖੋਗੇ ਵੀਡੀਓ, ਬਾਕਸ ਬੇਹੋਸ਼ ਪਏ ਹੋਏ ਬੰਦੇ ਨੂੰ ਗੱਡੀ ਦੇ ਸ਼ੀਸ਼ੇ ਤੋਂ ਕੁੱਟੀ ਜਾ ਰਿਹਾ, ਕੁੱਟੀ ਜਾ ਰਿਹਾ ਹਰਜਿੰਦਰ ਢਿੱਲੋਂ। ਉਹ ਔਰ ਨਾਲ ਰੋਨੀ ਤੇ ਹਰਜਿੰਦਰ ਢਿੱਲੋਂ ਨੇ ਸਾਹਿਬ ਨੂੰ ਗੱਡੀ ਤੋਂ ਕੱਢਿਆ, ਉਹਨਾਂ ਦਾ ਕੇਸ ਫੜਿਆ, ਸਾਡਾ ਮਾਨ ਹੈ ਕੇਸ, ਕੇਸ ਤੋਂ ਫੜ ਕੇ ਬਾਹਰ ਕੱਢ ਕੇ ਥੱਲੇ ਸੱਟਿਆ। ਫਿਰ ਉਹਨਾਂ ਨੂੰ ਬੇਹੋਸ਼ ਬੰਦੇ ਨੂੰ ਸਿਰ ਤੋਂ ਕੇਸਾਂ ਤੋਂ ਫੜ ਕੇ ਲੱਤਾਂ ਮਾਰੀਆਂ, ਮੁੱਕੇ ਮਾਰੇ। ਬੇਹੋਸ਼ ਬੰਦਾ ਫੇਰ ਵੀ ਗਿਰੀ ਜਾ ਰਿਹਾ, ਫੇਰ ਵੀ ਮਾਰੀ ਜਾ ਰਿਹਾ। ਫਿਰ ਮੇਰਾ ਬੇਟਾ ਆ ਕੇ ਬਹੁਤ ਮੁਸ਼ਕਿਲ ਨਾਲ ਉਹਨਾਂ ਨੂੰ ਮਾਫੀਆ ਮੰਗ ਕੇ ਅੰਦਰ ਪਾਈ। ਉਹ ਫੇਰ ਵੀ ਮੇਰੇ ਬੇਟੇ ਨੂੰ ਕੁੱਟਦੇ ਰਹੇ, ਕੁੱਟਦੇ ਰਹੇ, ਕੁੱਟਦੇ ਰਹੇ, ਜਦ ਤੱਕ ਉਹਨਾਂ ਨੇ ਉਹਨਾਂ ਨੂੰ ਲੂਹ ਲਹੂ ਲੁਹਾਨ ਨਹੀਂ ਕਰ ਲਿਆ। ਹੋਲੀ ਦਾ ਰੰਗ ਤੇ ਕੀ ਲਾਣਾ ਸੀ, ਖੂਨਾਂ ਦਾ ਰੰਗ ਮੇਰੇ ਘਰੇ ਲਾਤਾ। ਮੈਂ ਕੋਈ ਪੋਲੀਟੀਕਲ ਪਾਰਟੀ ਦਾ ਨਹੀਂ ਹਾਂ, ਮੈਂ ਇੱਕ ਆਮ ਨਾਗਰਿਕ ਹਾਂ। ਮੈਂ ਹਰ ਇੱਕ ਨਾਗਰਿਕ ਲਈ ਅੱਜ ਖੜਾ ਖੜੀ ਹਾਂ। ਜਦੋਂ ਜੋ ਮੈਂ ਸੋਚਿਆ ਇੱਕ ਕਰਨਲ ਸਾਹਿਬ, ਮੇਰੇ ਹਸਬੈਂਡ ਕਾਫੀ ਉੱਪਰ ਰੈਂਕ ਤੇ, ਅਸੀਂ ਪੰਜਵੀਂ ਪੁਸ਼ਤ ਹਾਂ ਆਰਮੀ ਦੇ ਅੰਦਰ। ਮੇਰੇ father in law First World War ਮੇਰੇ ਗ੍ਰੈਂਡਫਾਦਰ ਨੇ, ਦੂਜੀ ਮੇਰੇ Second World War, Indo Pakistan War, U N mission war ਮੇਰੇ ਹਸਬੈਂਡ ਨੇ ਲੜੀ ਹੋਈ ਹੈ। ਉਸ ਤੋਂ ਬਾਅਦ ਉਸ ਬੰਦੇ ਨਾਲ ਇਦਾਂ ਹੋ ਸਕਦਾ ਤੇ ਜਨਰਲ ਪਬਲਿਕ ਨਾਗਰਿਕ ਨਾਲ ਕੀ ਹੋ ਸਕਦਾ? ਤੇ ਮੈਂ ਜਦੋਂ ਮੇਰਾ ਬੇਟਾ ਰੋ ਰਿਹਾ ਸੀ, ਕਹਿੰਦਾ ਮਮਾ ਇੰਡੀਆ 'ਚ ਨਹੀਂ ਮੈਂ ਰਹੂੰਗਾ, ਇੱਥੇ ਕੋਈ ਜਸਟਿਸ ਨਹੀਂ, ਇੱਥੇ ਲੋਕੀ ਗੰਦ ਹੈ, ਮੈਨੂੰ ਬਾਹਰ ਭੇਜ ਦਿਓ। ਰਾਤੀ ਰੋਂਦਾ ਹੋਇਆ ਕਹਿੰਦਾ ਮੈਂ ਕਿੱਦਾਂ ਬਰਦਾਸ਼ਤ ਕਰਾਂ ਕਿ ਮੇਰੇ ਫਾਦਰ ਨੂੰ ਇੰਨਾ ਕੁੱਟਿਆ, ਮਾਰਨ ਜੋਗਾ ਛੱਡਤਾ, ਮਤਲਬ ਜਦ ਤੱਕ ਉਹ ਮਰ ਕੇ ਥੱਲੇ ਗਿਰ ਨਹੀਂ ਜਾਂਦੇ ਤਬ ਤੱਕ ਕੁੱਟਦੇ ਰਹੇ। ਇੱਕ ਬੰਦਾ ਜਿਹੜਾ ਹੈ ਉਸਨੇ ਆ ਕੇ ਛੁਡਾਇਆ। ਵਿਟਨੈਸ ਜਿਹੜੇ ਹੈਗੇ ਸਾਡੇ, ਜਿਨ੍ਹਾਂ ਨੇ ਬਿਆਨ ਦਿੱਤਾ ਹੋਇਆ, ਮੈਂ ਨਾਮ ਨਹੀਂ ਲਵਾਂਗੀ, ਉਹਨਾਂ ਨੇ ਦੱਸਿਆ ਕਿ ਜਿਸ ਬੇਰਹਿਮੀ ਨਾਲ ਉਹ ਕੁੱਟ ਰਹੇ ਸੀ, ਡੰਗਰ ਵੀ ਨਹੀਂ ਕੁੱਟਦੇ ਆਪਾਂ।
ਔਰ ਇਹ ਪੁਲਿਸ ਅਧਿਕਾਰੀ ਜਿਹੜਾ ਐਸਐਸਪੀ ਨਾਨਕ ਹੈ, ਜਿਸ ਨੂੰ ਸ਼ਰਮ ਆਣੀ ਚਾਹੀਦੀ ਹੈ, ਰਾਤੀ ਗਿਆਰਾਂ ਵਜੇ ਤੋਂ ਲੈ ਕੇ ਇੱਕ ਵਜੇ ਤੱਕ ਮੈਨੂੰ ਇੱਕ ਪੁਲਿਸ ਸਟੇਸ਼ਨ ਤੋਂ ਦੂਸਰੇ ਪੁਲਿਸ ਸਟੇਸ਼ਨ ਭਜਾਉਂਦਾ ਰਿਹਾ। ਕਦੇ ਕਹਿੰਦਾ ਉੱਥੇ ਜਾ, ਕਦੇ ਕਹਿੰਦਾ ਉੱਥੇ ਜਾ, ਕਦੇ ਕਹਿੰਦਾ ਉੱਥੇ ਜਾ। ਮੈਂ ਰੋਂਦੀ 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 ਹਰ ਪਾਸੇ ਹੱਥ ਬਿਨਤੀ ਜੋੜਦੇ ਮੰਗਦੇ, ਮਾਨ ਸਾਹਿਬ ਅਜੀਤਪਾਲ ਕੋਹਲੀ ਸਾਹਿਬ ਨੂੰ ਕਿਹਾ, ਮਾਨ ਸਾਹਿਬ ਨੂੰ ਦੱਸੋ, ਸਰ ਸੀਐਮ ਮਾਨ ਦੀ ਸਾਈਟ ਤੇ ਪਾਇਆ, ਸਭ ਕੁਝ ਕੀਤਾ। ਮੈਨੂੰ ਕੋਈ ਵੀ ਸਰਕਾਰ ਵੱਲੋਂ ਅੱਜ ਦਾ ਦਿਨ ਹੈ, ਦਸਵਾਂ ਦਿਨ ਹੋਣ ਲੱਗਿਆ, ਇੱਕ ਕਾਲ ਖਾਲੀ ਡਾਕਟਰ ਬਲਬੀਰ ਸੋਢੀ ਜਿਹੜੇ ਹੈਗੇ ਹੈਲਥ ਮਿਨਿਸਟਰ, ਉਹਨਾਂ ਨੇ ਮੈਨੂੰ ਕਿਹਾ, ਮੈਂ ਐਜ਼ ਅ ਭੈਣ ਜੀ ਭਰਾ ਤੁਹਾਨੂੰ ਫੋਨ ਕਰ ਰਿਹਾ ਕਿ ਸਾਹਿਬ ਦੀ ਤਬੀਅਤ ਠੀਕ ਹੈ ਜਾਂ ਨਹੀਂ। ਉਸ ਤੋਂ ਇਲਾਵਾ ਡੀਸੀ ਮੈਡਮ ਨੇ ਮੇਰਾ ਸਾਥ ਦਿੱਤਾ ਕੱਲ ਐਫ ਆਈ ਆਰ ਕਰਾਉਣ 'ਚ। ਉਸ ਤੋਂ ਇਲਾਵਾ ਕੋਈ ਵੀ ਸਰਕਾਰੀ ਨੌਕਰ, ਕੋਈ ਵੀ ਮੈਨੂੰ ਅੱਜ ਤੱਕ ਫੋਨ ਤੱਕ ਨਹੀਂ ਆਇਆ। ਹੋਰ ਮੈਂ ਅੱਜ ਆਪਣੇ ਲਈ ਨਹੀਂ ਲੜ ਰਹੀ ਜੀ, ਜਿੱਦਾਂ ਤੁਸੀਂ ਕਿਸਾਨ ਆਪਣੇ ਹੱਕ ਲਈ ਲੜ ਰਹੇ ਹੋ, ਮੈਂ ਪੰਜਾਬ ਦੇ ਹੱਕ ਲਈ ਲੜ ਰਹੀ ਹਾਂ। ਅੱਜ ਮੇਰਾ ਪੁੱਤਰ ਸੀ, ਅੱਜ ਮੇਰਾ ਹਸਬੈਂਡ ਸੀਗਾ, ਕੱਲ ਤੁਹਾਡਾ ਪੁੱਤਰ ਹੋਏਗਾ, ਤੁਹਾਡਾ ਭਰਾ ਹੋਏਗਾ, ਤੁਹਾਡਾ ਬੇਟਾ ਹੋਏਗਾ। ਅੱਜ ਇਹ ਗੁੰਡੇ ਡੰਡੇ ਮਾਰ ਰਹੇ ਨੇ, ਕੱਲ ਗੋਲੀਆਂ ਮਾਰਨਗੇ, ਜਿੱਦਾਂ ਆਲਰੇਡੀ ਮਾਰ ਰਹੇ ਨੇ। ਕਿੰਨੇ ਐਨਕਾਊਂਟਰ ਕਰ ਰਹੇ ਨੇ, ਸਾਨੂੰ ਪਤਾ ਕਿ ਉਹ ਸੱਚ ਹੈ। ਉਸ ਦੇ ਉੱਪਰ ਵੀ ਇਨਕੁਆਇਰੀ ਬਿਠਾਈ ਜਾਏ ਕਿ ਜਿਹੜੇ ਐਨਕਾਊਂਟਰ ਕੀਤੇ ਨੇ ਉਹ ਸਹੀ ਹੈ ਜਾਂ ਗਲਤ ਹੈ, ਤਾਂ ਪਤਾ ਲੱਗੂਗਾ। ਔਰ ਸੀਬੀਆਈ ਇਨਕੁਆਇਰੀ ਬਿਠਾਣਗੇ ਤਾਂ ਹੀ ਪਤਾ ਲੱਗੇਗਾ। ਸਟੇਟ ਲੈਵਲ ਤੇ ਤੇ ਹਰ ਇੱਕ ਬੰਦਾ ਨਿਕਲ ਜਾਂਦਾ ਹੈ, ਕਿਉਂਕਿ ਸਟੇਟ ਤੇ ਸਟੇਟ ਦੀ ਸਾਥ ਦਿੰਦੀ ਹੈ ਜੀ। ਐਫ ਆਈ ਆਰ ਕਰ ਦਿੱਤੀ। ਮੇਰੀ ਦੋ ਹੀ ਡਿਮਾਂਡ ਹਨ, ਜਿਹੜੀ ਹੈਗੀ ਹੈ ਐਸਐਸਪੀ ਨਾਨਕ, ਜਿਸਨੇ ਇੰਨਾ ਧੱਕਾ ਪਟਿਆਲਾ ਕਿ ਜਿਹੜਾ ਚਾਰ ਬੰਦੇ ਇਨਵੋਲਵ ਸੀ ਉਹਨਾਂ ਦਾ ਨਾਮ ਵੀ ਨਹੀਂ ਲਿੱਤਾ, ਸਸਪੈਂਡ ਕੀਤੇ ਬਾਰਾਂ ਬੰਦੇ, ਦੱਸਿਆ ਨਹੀਂ ਕਿਸ ਨੂੰ ਸਸਪੈਂਡ ਕੀਤਾ। ਸਾਨੂੰ ਕੀ ਪਤਾ ਸਹੀ ਬੰਦੇ ਨੂੰ ਸਸਪੈਂਡ ਕੀਤਾ ਜਾਂ ਨਹੀਂ, ਕਿਹੜੀ ਕਹਾਣੀ ਬਣਾ ਰਹੇ ਨੇ। ਅਸੀਂ ਉਹਨਾਂ ਨੂੰ ਕਿਹਾ ਸਾਨੂੰ ਦੱਸੋ ਕਿਸ ਨੂੰ ਸਸਪੈਂਡ ਕੀਤਾ। ਐਫ ਆਈ ਆਰ ਸਰ ਨੇ, ਐਫ ਆਈ ਆਰ ਦਾ ਮਤਲਬ ਹੁੰਦਾ ਜਿਹੜਾ ਪਹਿਲਾ ਬੰਦਾ ਰਿਪੋਰਟ ਕਰਦਾ। ਇਹਨਾਂ ਨੇ ਐਫ ਆਈ ਆਰ ਕੀਤੀ ਢਾਬੇ ਵਾਲੇ ਦੇ ਨਾਮ। ਉਹ ਢਾਬੇ ਵਾਲਾ, ਤੁਸੀਂ ਕੱਲ ਸੁਣਿਆ ਹੋਣਾ, ਇੱਕ ਵਿਟਨੈਸ ਆਟੋ ਵਾਲਾ ਵਿਚਾਰਾ, ਉਹ ਆਪੇ ਆ ਕੇ ਦੱਸਿਆ ਉਸਨੇ, ਅਸੀਂ ਤੇ ਜਾਣਦੇ ਨਹੀਂ। ਕਹਿੰਦਾ ਜੀ ਢਾਬੇ ਵਾਲਾ ਤੁਹਾਡੇ ਨਾਲ ਸੀਗਾ, ਉਸਨੇ ਤੁਹਾਨੂੰ ਸਾਰੀ ਖਬਰ ਵੀ ਦਿੱਤੀ, ਮਗਰ ਉਸਨੂੰ ਅਗਲੇ ਦਿਨ ਪ੍ਰੈਸ਼ਰ ਪਾਇਆ ਗਿਆ ਤੇ ਉਸਨੂੰ ਪਾਈ ਗਈ ਕਿ ਇਹ ਐਫ ਆਈ ਆਰ ਕਰ ਦੇਂਗੇ, ਬਾਅਦ ਹੀ ਢਾਬੇ ਵਾਲਾ ਕਹੇਗਾ ਮੈਂ ਕੇਸ ਵਾਪਸ ਲੈ ਰਿਹਾ, ਤੇ ਇਹ ਚਾਰ ਗੁੰਡਿਆਂ ਨੂੰ ਵਾਪਸ ਭੇਜ ਦੇਣਗੇ। ਇਹ ਚਾਰ ਗੁੰਡਿਆਂ ਦਾ ਨਾਮ ਕਿਉਂ ਐਸਐਸਪੀ ਨਾਨਕ ਸਾਹਿਬ ਛੁਪਾ ਰਹੇ ਸੀ? ਕਿਉਂਕਿ ਇਹ ਬੰਦੇ ਜਿਹੜੇ ਹਨ ਇਹ ਐਸਐਸਪੀ ਸਾਹਿਬ ਦੇ ਖਾਸ ਹੈਗੇ ਨੇ, ਆਪਣੇ ਸਿੱਧੂ ਸਾਹਿਬ ਦੇ ਖਾਸ ਹੈਗੇ। ਖਾਸ ਬੰਦਿਆਂ ਨੂੰ ਕੱਢ ਕੇ ਪੰਜਾਬ ਪਟਿਆਲਾ ਕਿੱਦਾਂ ਕਹਿੰਦੇ ਨੇ ਇਹ ਐਨਕਾਊਂਟਰ ਸਪੈਸ਼ਲਿਸਟ ਹੈ, ਨਹੀਂ ਇਹ ਗੁੰਡਾ ਸਪੈਸ਼ਲਿਸਟ ਹੈ। ਅੱਜ ਡੰਡਿਆਂ ਨਾਲ ਸਾਡੇ ਬੱਚਿਆਂ ਨੂੰ ਕੁੱਟ ਕੇ ਮਾਰਨ ਜੋਗੇ ਛੱਡ ਜਾਂਦੇ ਨੇ, ਕੱਲ ਗੋਲੀਆਂ ਮਾਰ ਕੇ ਉੱਥੇ ਡਰੱਗਸ ਰੱਖ ਦੇਣਗੇ ਤੇ ਕਹਿਣਗੇ ਜੀ ਇਹ ਤੇ ਡਰੱਗ ਐਡਿਕਟ ਸੀ। ਇਹ ਤੇ ਹਾਲ ਹੈ ਪੰਜਾਬ ਸਰਕਾਰ ਦਾ।
ਤੁਸੀਂ ਕਹਿੰਦੇ ਹੋ ਅਸੀਂ ਨਸ਼ਾ ਮੁਕਤ ਕਰ ਰਹੇ ਹਾਂ, ਤੁਸੀਂ ਲਿਆ ਕੇ ਆਮ ਨਾਗਰਿਕ ਦੇ ਸਾਹਮਣੇ ਨਸ਼ਾ ਰੱਖ ਕੇ ਕਹਿੰਦੇ ਹੋ ਇਹ ਤੇ ਨਸ਼ਾ ਖਾ ਰਿਹਾ ਸੀ ਤੇ ਗੋਲੀ ਮਾਰ ਦਿੱਤੀ। ਅਵਾਰਡ ਲੈਣ ਲਈ ਤੁਸੀਂ ਸਾਰਿਆਂ ਨੂੰ ਇਹਨਾਂ ਨੂੰ ਅਵਾਰਡ ਦੇਣ ਲਈ ਤੁਸੀਂ ਕੁਝ ਵੀ ਕਰ ਸਕਦੇ ਹੋ। ਜੀ ਮੇਰੀ ਬੇਨਤੀ ਹੈ, ਕੱਲ ਆਪਾਂ ਕਿਸਾਨ ਦਾ ਮੋਰਚਾ ਜਦੋਂ ਹੋਏਗਾ, ਮੈਂ ਤੁਹਾਡੇ ਨਾਲ ਵਾਅਦਾ ਕਰਦੀ ਹਾਂ, ਮੈਂ ਆ ਕੇ ਨਾਲ ਖੜੀ ਹੋਊਂਗੀ ਤੁਹਾਡੇ ਹਰੇਕ ਨਾਗਰਿਕ ਨਾਲ। ਕੱਲ ਇਹ ਕਿਸਾਨ ਮੋਰਚਾ ਦਾ ਨਾਰਾ ਨਹੀਂ, ਕੱਲ ਆਪਾਂ ਜਸਟਿਸ, ਪੰਜਾਬ ਨੂੰ ਇਨਸਾਫ ਦਿਲਾਉਣ ਲਈ ਜਿੰਨੇ ਵੀ ਬੰਦੇ, ਜਿੰਨੇ ਵੀ ਕਿਸਾਨ ਭਾਈ ਸਾਡੇ ਨਾਲ ਖੜੇ ਹੋ ਸਕਦੇ ਹੋ। ਕੱਲ ਦਸ ਵਜੇ ਡੀਸੀ ਸਾਹਿਬ ਦੇ ਆਫਿਸ ਦੇ ਨਾਲ ਕਿਸਾਨ ਮੋਰਚਾ ਵੀ ਸਾਡਾ ਮੋਰਚਾ ਹੈ, ਮਗਰ ਸਭ ਤੋਂ ਪਹਿਲੇ ਆਪਾਂ ਨੂੰ ਪੰਜਾਬ ਲਈ ਇਨਸਾਫ ਚਾਹੀਦਾ। ਜਦੋਂ ਪੰਜਾਬ ਨੂੰ ਇਨਸਾਫ ਮਿਲੇਗਾ ਤੇ ਕਿਸਾਨਾਂ ਨੂੰ ਵੀ ਇਨਸਾਫ ਮਿਲੇਗਾ। ਹਰ ਬੰਦੇ ਨੂੰ ਆਪਾਂ ਸਾਰੇ ਇਕੱਠੇ ਮਿਲ ਕੇ ਇੱਕ ਆਵਾਜ਼ ਉਠਾਣੀ ਹੈ। ਉਹ ਆਵਾਜ਼ ਇੰਨੀ ਬੁਲੰਦ ਹੋਣੀ ਚਾਹੀਦੀ ਹੈ ਕਿ ਅਸੀਂ ਕੋਈ ਵੀ ਨਾ ਇਨਸਾਫੀ ਮਨਜ਼ੂਰ ਨਹੀਂ ਹੈ। ਅੱਜ ਮੇਰਾ ਬੱਚਾ ਨਹੀਂ, ਤੁਹਾਡੇ ਸਾਰਿਆਂ ਦਾ ਬੱਚਾ ਹੈ ਉਹ। ਮੈਂ ਇੱਕ ਪੰਜਾਬ ਦੀ ਬੇਟੀ ਹਾਂ ਤੇ ਉਹ ਸਾਰਿਆਂ ਦਾ ਬੇਟਾ ਹੈ। ਮੈਂ ਪੰਜਾਬ ਦੀ ਭੈਣ ਹਾਂ ਤੇ ਉਹ ਸਾਰੇ ਉਸਦੇ ਮਾਮੇ ਹੋ। ਤੇ ਤੁਸੀਂ ਕੱਲ ਜਿੰਨਾ ਹੋ ਸਕੇ, ਜਿੰਨੇ ਬੰਦੇ ਹੋ ਸਕੇ ਸਾਡੇ ਨਾਲ ਇਕੱਠੇ ਹੋ ਔਰ ਸਾਡਾ ਸਾਥ ਦਿਓ ਕਿ ਇਨਸਾਫ ਲਈ। ਇਹ ਇਨਸਾਫ ਦੀ ਲੜਾਈ ਹੈ। ਸਾਡੇ ਦੋ ਪੁਆਇੰਟ ਹਨ ਜੋ ਤੁਸੀਂ ਆਪਣੇ ਕਿਸਾਨ ਭਾਈਆਂ ਨੂੰ ਵੀ ਦੱਸੋ। ਸੀਬੀਆਈ ਇਨਕੁਆਇਰੀ ਔਰ ਐਸਐਸਪੀ ਮਾਨ ਨਾਨਕ ਇੱਥੋਂ ਦੇ ਇਮੀਡੀਏਟਲੀ ਪੋਸਟਿੰਗ ਚਲੇ ਜਾਣੇ ਚਾਹੀਦੇ। ਜਿਨ੍ਹਾਂ ਨੇ ਇਹ ਸਾਰਾ ਗੰਦ ਪਾਇਆ ਉਹ ਤੇ ਕਮ ਸੇ ਕਮ ਬਾਹਰ ਜਾਣ। ਤੇ ਸੀਬੀਆਈ ਇਨਕੁਆਇਰੀ ਇਸ ਲਈ ਕਿਉਂਕਿ ਸਟੇਟ ਨੂੰ ਤੇ ਕੁਝ ਵੀ ਕਰ ਲੇਗਾ। ਤੁਸੀਂ ਤੇ ਬਹੁਤ ਸਾਰੇ ਦੇਖ ਹੀ ਰਹੇ ਹੋ ਕਿ ਤੁਹਾਡੇ ਉੱਪਰ ਪਰਚੇ ਪਾ ਕੇ ਜਿਸਲੇ ਮਰਜ਼ੀ ਚੱਕ ਕੇ ਲੈ ਜਾਣ। ਕਮ ਸੇ ਕਮ ਜਸਟਿਸ ਸੀਬੀਆਈ ਸੈਂਟਰ ਤੇ ਜਾਏਗੀ ਤਾਂ ਹੀ ਸਾਨੂੰ ਜਸਟਿਸ ਮਿਲੇਗਾ। ਤੇ ਮੇਰੇ ਨਾਲ ਇੱਕ ਵਾਰੀ ਜਸਟਿਸ ਲਈ ਲੜਨ ਲਈ ਬੋਲੋ ਵਾਹਿਗੁਰੂ ਜੀ ਕਾ ਖਾਲਸਾ। ਕਿ ਤੁਸੀਂ ਮੇਰੇ ਨਾਲ ਖੜੇ ਹੋ? ਕੱਲ ਮੈਨੂੰ ਕਿਸਾਨ ਮੋਰਚਾ ਤੋਂ ਮਿਲੇਗਾ support? Thank you so much. ਮੈਂ ਬਹੁਤ ਬਹੁਤ ਹੱਥ ਜੋੜ ਕੇ ਤੁਹਾਨੂੰ ਬੇਨਤੀ ਕਰਦੀ ਹਾਂ, ਕੱਲ ਤੁਸੀਂ ਮੇਰੇ ਨਾਲ ਖੜਾ ਹੋਣਾ। ਇੱਕ ਭੈਣ ਜਿਹੜੀ ਲੜ ਰਹੀ ਹੈ ਇਕੱਲੇ, ਮੈਨੂੰ ਇੱਕ ਮੈਂ ਇੱਕ ਆਰਮੀ ਅਫਸਰ ਦੀ ਵਾਈਫ, ਕਿਸੇ ਦੀ ਨੂੰਹ, ਕਿਸੇ ਦੀ ਬੇਟੀ, ਮੇਰਾ ਫਾਦਰ ਨਹੀਂ ਹੈ। ਕੱਲ ਮੇਰੇ ਨਾਲ ਮੇਰਾ ਪਿਓ ਬਣ ਕੇ ਖੜੇ ਹੋ। ਮੇਰਾ ਪਿਓ ਮਰਿਆ ਸੀ ਪੰਜ ਸਾਲ ਪਹਿਲੇ। ਕੱਲ ਮੇਰਾ ਪਿਓ ਚਾਹੀਦਾ ਮੈਨੂੰ ਉੱਥੇ, ਮੇਰੇ ਭਰਾ ਔਰ ਮੇਰਾ ਪਿਓ ਚਾਹੀਦੇ। ਤੇ ਉੱਥੇ ਕੱਲ ਮੇਰੇ ਲਈ ਇਨਸਾਫ ਲਈ ਤੁਸੀਂ ਸਾਰੀ ਪੰਜਾਬ ਦੀ ਜਨਤਾ ਨੇ ਖੜਾ ਹੋਣਾ। ਕਿ ਮੇਰੇ ਨਾਲ ਖੜੇ ਹੋ? ਸਤਿ ਸ੍ਰੀ ਅਕਾਲ, ਧੰਨਵਾਦ ਜੀ। ਮੈਂ ਮੋਰਚੇ 'ਚ ਜਾ ਰਹੀ ਹਾਂ।
ਠੀਕ ਹੈ ਜੀ।
ਕੱਲ ਜਿੰਨੇ ਬੰਦੇ ਖੜੇ ਹੋ ਸਕਦੇ ਹੋ, ਮੈਂ ਤੁਹਾਨੂੰ ਹੱਥ ਜੋੜ ਕੇ, ਮੈਂ ਇੱਕ ਇਕੱਲੀ ਔਰਤ ਖੜੀ ਹਾਂ ਸਾਰੇ ਸਪੋਰਟ ਸਿਸਟਮ ਦੇ ਅੱਗੇ, ਕੱਲ ਮੇਰੇ ਨਾਲ ਖੜੇ ਰਹੋ।
ਔਰ ਮੈਂ ਮੈਂ ਚਾਹੁੰਦੀ ਹਾਂ ਪੰਜਾਬ ਦੀ ਭੈਣਾਂ ਖੜੇ ਹੋਣ। ਇਹ ਤੁਹਾਡੀ ਵੀ ਪ੍ਰੋਬਲਮ ਹੈ, ਕੱਲ ਤੁਹਾਡੇ ਬੱਚਿਆਂ ਨਾਲ ਵੀ ਇਹ ਹੋਏਗਾ। ਮੈਨੂੰ ਬਸ ਇੱਕੋ ਮਿੰਨਤੀ ਹੈ, ਕੱਲ ਆਪਾਂ ਇੱਕ ਇਨਸਾਫ ਦਾ ਉੱਥੇ ਪੀਸਫੁਲ ਮਾਰਚ ਕਰਾਂਗੇ, ਆਪਾਂ ਦਿਖਾਵਾਂਗੇ ਆਪਾਂ ਕਿੰਨੇ ਡਿਸਪਲਿਨ ਆ। Thank you, ਤੁਸੀਂ ਸਾਰਿਆਂ ਦਾ ਸਾਥ ਮੈਨੂੰ ਚਾਹੀਦਾ।
ਮੈਂ ਮੈਡਮ ਬਾਠ ਨੂੰ ਕਹਿਣਾ ਕਿ ਨਾਨਕ ਸਿੰਘ ਦਾ ਨਾ ਅਸੀਂ ਵੀ ਹਿਸਾਬ ਕਿਤਾਬ ਕਰਨਾ ਹੈ, ਤੇ ਇਸ ਕਰਕੇ ਅਸੀਂ ਵੱਧ ਤੋਂ ਵੱਧ ਜਿਹੜੇ ਸਾਡੀਆਂ ਜਥੇਬੰਦੀਆਂ ਨੇ ਤੁਹਾਡਾ ਸਾਥ ਦੇਣਗੀਆਂ, ਬਿਲਕੁਲ ਕੋਈ ਉਹ ਕਰਨ ਦੀ ਲੋੜ ਨਹੀਂ ਜੀ। ਤਾਂ ਠੀਕ ਹੈ ਜੀ, ਓਕੇ। ਹੁਣ ਮੈਂ ਬੇਨਤੀ ਕਰੂੰ ਗਮਦੂਰ ਸਿੰਘ ਨਾਭਾ, ਮੈਂ ਉਸ ਤੋਂ ਪਹਿਲਾਂ ਇੱਕ ਜਾਣਕਾਰੀ ਦੇਣਾ ਚਾਹਣਾ। ਆ ਬਹਿ ਜਾਓ ਇੱਕ ਮਿੰਟ, ਸ਼ਾਮੇ ਆਪਾਂ ਆ ਚੱਕ ਦਾਂਗੇ, ਪਿੱਛੇ ਕਰ ਦਾਂਗੇ, ਤੁਸੀਂ ਇੱਕ ਵਾਰੀ ਬੈਠੋ। ਜਾਣਕਾਰੀ ਇਹ ਹੈ ਕਿ ਭਾਦਸੋਂ ਵਿਖੇ ਯੈਸ ਬੈਂਕ ਨੇ ਕੀ ਕਰਿਆ, ਸਾਡੇ ਕਿਸਾਨਾਂ ਦੇ ਲਿਮਟਾਂ ਬਣਾਤੀਆਂ। ਲਿਮਟਾਂ ਬਣਾ ਕੇ ਉਹਨੂੰ ਦਿਖਾਦਾ ਵੀ ਤੁਹਾਡੇ ਖਾਤਿਆਂ 'ਚ ਇੰਨੇ ਲੱਖ ਲੱਖ ਰੁਪਈਆ ਆ ਗਿਆ। ਜਦੋਂ ਉਹ ਘਰੇ ਗਏ ਜਾਂ ਦੂਏ ਤੀਏ ਦਿਨ ਕਢਾਉਣ ਆਏ ਪੈਸੇ, ਬੈਂਕ ਵਾਲੇ ਕਹਿੰਦੇ ਜੀ ਤੁਹਾਡੇ ਤਾਂ ਖਾਤੇ 'ਚ ਪੈਸੇ ਹੀ ਨਹੀਂ। ਅਸਲ 'ਚ ਕਰਿਆ ਕੀ, ਬੈਂਕ ਦੇ ਮੁਲਾਜ਼ਮ ਨੇ ਉਦੋਂ ਬਾਅਦ ਉਹਨਾਂ ਦੇ ਪੈਸੇ ਆਪਦੀ ਮਾਂ ਤੇ ਆਪਦੇ ਬਾਪ ਦੇ ਖਾਤੇ 'ਚ ਪਾ ਲਏ, ਕਿਉਂਕਿ ਖਾਲੀ ਚੈੱਕ ਤਾਂ ਇਹਨਾਂ ਕੋਲ ਹੁੰਦੇ ਹੀ ਨੇ। ਛੇ ਲੱਖ ਬਾਰਾਂ ਹਜ਼ਾਰ ਇੱਕ ਬੰਦੇ ਦਾ ਆਪਦੇ ਖਾਤੇ 'ਚ ਪਾ ਗਿਆ, ਸਾਢੇ ਛੇ ਲੱਖ ਇੱਕ ਬੰਦੇ ਦਾ। ਉਦੋਂ ਬਾਅਦ ਉਹ ਧੱਕੇ ਖਾਂਦੇ ਰਹੇ, ਆਪਾਂ ਜਾਂਦੇ ਰਹੇ। ਹੁਣ ਹਫ਼ਤੇ ਤੋਂ ਜਦੋਂ ਉਹ ਬੈਂਕ ਬੰਦ ਕੀਤੀ ਹੋਈ ਹੈ, ਬੈਂਕ ਦੇ ਬਾਹਰ ਚ ਬੈਂਕ ਕੋਈ ਕਾਰਵਾਈ ਨਹੀਂ ਕਰ ਰਹੀ, ਪੁਲਿਸ ਵਾਲੇ ਉਸ ਬੰਦੇ ਦੇ ਬੈਂਕ ਨਾਲ ਰਲੇ ਹੋਏ ਨੇ। ਹੁਣ ਤੁਹਾਡੀ ਸਾਰੇ ਜਥੇਬੰਦੀਆਂ ਨੂੰ ਅਪੀਲ ਹੈ ਕਿ ਆਹ ਆਪਣੀ ਘਟਨਾਕ੍ਰਮ ਦੇਖ ਕੇ ਵੀ ਕਿਸਾਨਾਂ ਨੂੰ ਤਾਂ ਅਸੀਂ ਦਬਾ ਲਿਆ, ਹੁਣ ਉੱਥੋਂ ਦਾ ਥਾਣੇਦਾਰ ਜਿਹੜਾ ਇੰਨੇ ਦਿਨ ਬੋਲਿਆ ਨਹੀਂ, ਹੁਣ ਕਹਿੰਦੇ ਜੀ ਮੈਂ ਬੈਂਕ ਤੇ ਬਾਹਰੋਂ ਧਰਨਾ ਚੁਕਾਊਂ। ਅੱਗੇ ਤਾਂ ਸੜਕਾਂ ਤੋਂ ਕਹਿੰਦੇ ਸੀ, ਹੁਣ ਬੈਂਕ ਦੇ ਮੂਹਰੋਂ ਵੀ ਧਰਨਾ ਚੁਕਾਉਣ ਦੀ ਗੱਲ ਕਰ ਕਰ ਰਿਹਾ ਹੈ। ਮੇਰੀ ਅਪੀਲ ਹੈ ਇਸ ਭਾਦਸੋਂ ਨਾਭੇ ਬਲਾਕ ਵਾਲਿਆਂ ਨੂੰ ਸਾਰਿਆਂ ਨੂੰ ਕਿ ਕੱਲ ਨੂੰ ਉੱਥੇ ਇੱਕ ਇਕੱਠ ਜ਼ਰੂਰ ਦਿਖਾਓ ਤਾਂ ਕਿ ਇਹਨਾਂ ਪੁਲਿਸ ਵਾਲਿਆਂ ਨੂੰ ਇਹ ਮੂੰਹ ਨਾ ਪਵੇ। ਇਹ ਸਾਰੀਆਂ ਜਥੇਬੰਦੀਆਂ ਨੂੰ ਅਪੀਲ ਹੈ। ਹੁਣ ਮੈਂ ਗਮਦੂਰ ਸਿੰਘ।